ਦੇਖੋ, ਕਹਿਣਾ ਮੈਂ ਅਮਰੀਕ ਗੰਡੂਆ, ਜ਼ਿਲ੍ਹਾ ਪ੍ਰਧਾਨ ਬੀਕੇਯੂ ਉਗਰਾਹਾਂ। ਕਹਿਣਾ ਤਾਂ ਇਹ ਹੈ ਵੀ ਅੱਜ ਸਾਰੇ ਪੰਜਾਬ ਦੇ ਵਿੱਚ ਅਸੀਂ ਡੀਸੀਆਂ ਨੂੰ ਮੰਗ ਪੱਤਰ ਦਿੱਤੇ ਨੇ ਤੇ ਕੇਂਦਰ ਦੀ ਸਰਕਾਰ ਨੂੰ ਤੇ ਪੰਜਾਬ ਦੀ ਸਰਕਾਰ ਨੂੰ, ਕਿਉਂਕਿ ਜਿਹੜਾ ਹੜ੍ਹ ਆਏ ਨੇ ਡੈਮਾਂ ਦੇ ਉੱਤੋਂ ਜਾਂ ਬਾਰਿਸ਼ ਜ਼ਿਆਦਾ ਪਈ ਹੈ, ਪੰਜਾਬ ਸਰਕਾਰ ਦੇ ਵਿੱਚ 12-13 ਜ਼ਿਲ੍ਹਿਆਂ ਦੇ ਵਿੱਚ ਬਹੁਤ ਵੱਡੀ ਤਬਾਹੀ ਮਚਾਈ ਹੈ ਤੇ 14ਵਾਂ ਜ਼ਿਲ੍ਹਾ ਜਿਹੜਾ ਇੱਧਰ ਸੰਗਰੂਰ ਦਾ ਘੱਗਰ ਵੀ ਹੱਦਾਂ ਤੋੜੀ ਬੈਠਾ ਹੈ। ਤੇ ਇਸ ਕਰਕੇ ਉਹ ਦੋ ਮੰਗਾਂ, ਇੱਕ ਕੇਂਦਰ ਦੀ ਸਰਕਾਰ ਨੂੰ ਜਗਾਉਣ ਵਾਸਤੇ, ਇੱਕ ਪੰਜਾਬ ਦੀ ਸਰਕਾਰ ਨੂੰ ਜਗਾਉਣ ਵਾਸਤੇ ਵੀ ਜਿਹੜਾ ਇਹ ਮਿੱਥ ਕੇ ਤੁਸੀਂ ਡੈਮਾਂ ਦਾ ਇੰਤਜ਼ਾਮ ਨਹੀਂ ਕੀਤਾ, ਜਾਣ ਕੇ ਦੁਨੀਆ ਰੋੜ੍ਹੀ ਹੈ, ਕਿਉਂਕਿ ਤੁਸੀਂ ਪਿਛਲੀਆਂ ਰੰਜਿਸ਼ਾਂ ਕੱਢ ਰਹੇ ਹੋ। ਕੇਂਦਰ ਦੇ ਵਿੱਚ ਤਿੰਨ ਕਾਨੂੰਨ ਰੱਦ ਕਰਾਏ ਤੇ ਇੱਥੇ ਲੈਂਡ ਪਾਲਿਸੀ ਰੱਦ ਕਰਾਈ। ਇਸ ਕਰਕੇ ਭਗਵੰਤ ਮਾਨ ਦੀ ਸਰਕਾਰ ਤੇ ਮੋਦੀ ਦਾ ਮੂੰਹ ਨਹੀਂ ਖੁੱਲ੍ਹਿਆ ਤੇ ਉਹ ਚੀਨ ਦੇ ਵਿੱਚ ਫਿਰਦਾ ਪ੍ਰਧਾਨ ਮੰਤਰੀ ਤੇ ਬਾਹਰ ਊਂ ਫਿਰਦਾ। ਇਸ ਕਰਕੇ ਜਿਹੜਾ ਸਾਡੇ ਹੜ੍ਹ ਪੀੜਤਾਂ ਦੇ ਲੋਕਾਂ ਦਾ ਐਡਾ ਵੱਡਾ ਨੁਕਸਾਨ ਹੋਇਆ ਹੈ, ਡੰਗਰ ਰੋੜ੍ਹ ਤੇ ਪਾਣੀ ਨੇ, ਮੱਝਾਂ ਰੋੜ੍ਹਤੀਆਂ, ਘਰ ਰੋੜ੍ਹ ਤੇ, ਤੇ ਸੈਂਕੜਿਆਂ ਦੀ ਗਿਣਤੀ 'ਚ ਪਰਿਵਾਰਾਂ ਦੇ ਜੀਅ ਚਲੇ ਗਏ। ਉਹਨਾਂ ਦੇ ਲਈ ਅਸੀਂ ਇਹ ਅੱਜ ਦੇ ਇਕੱਠ ਸਾਰੇ ਪੰਜਾਬ ਦੇ ਵਿੱਚ ਡੀਸੀਆਂ ਨੂੰ ਮੰਗ ਪੱਤਰ ਦੇ ਕੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਹ ਸਾਰੇ ਲੋਕਾਂ ਨੂੰ ਬੇਨਤੀ ਕੀਤੀ ਹੈ ਵੀ ਉਹਨਾਂ ਨੂੰ ਫੰਡ ਦੇ ਰੂਪ ਦੇ ਵਿੱਚ ਕਣਕ ਇਕੱਠੀ ਕਰੀਏ, ਤੂੜੀ ਇਕੱਠੀ ਕਰੀਏ ਜਾਂ ਜੋ ਵੀ ਰਾਸ਼ੀ ਹੈ ਉਹ ਇਕੱਠੀ ਕਰਕੇ ਪਾਣੀ ਉਤਰੇ ਤੋਂ ਬਾਅਦ ਅਸੀਂ ਉਹ ਲੋਕਾਂ ਦੀਆਂ ਅੱਖਾਂ ਪੂੰਝਣ ਜਾਈਏ ਤੇ ਉਹਨਾਂ ਨੂੰ ਮਦਦ ਲਈ ਆਪਦੇ ਬਰਾਬਰ ਖੜ੍ਹੇ ਕਰੀਏ। ਇਸ ਕਰਕੇ ਅੱਜ ਦਾ ਇਕੱਠ ਸਾਡਾ ਇਹ ਗੱਲ ਕਹਿਣ ਆਇਆ। ਧੰਨਵਾਦ।
ਮੈਂ ਜਨਕ ਸਿੰਘ ਭਟਾਲ, ਮੀਤ ਪ੍ਰਧਾਨ ਪੰਜਾਬ, ਬੀਕੇਯੂ ਏਕਤਾ ਉਗਰਾਹਾਂ।
ਕੀ ਕਹਿਣਾ ਚਾਹੋਗੇ ਭਟਾਲ ਸਾਹਿਬ ਜੀ, ਅੱਜ ਜੋ ਮੰਡੀ ਦੇ ਵਿੱਚ ਤੁਹਾਡੇ ਵੱਲੋਂ ਪ੍ਰੋਗਰਾਮ ਲਿਖਿਆ ਗਿਆ?
ਅੱਜ ਅਸੀਂ ਕੱਲੀ ਸੰਗਰੂਰ ਦੀ ਮੰਡੀ 'ਚ ਨਹੀਂ, ਸਾਰੇ ਪੰਜਾਬ ਦੇ ਜ਼ਿਲ੍ਹੇ ਹੈੱਡਕੁਆਟਰ ਦੇ ਉੱਤੇ ਮੰਗ ਪੱਤਰ ਦੇਣ ਲਈ ਪ੍ਰੋਗਰਾਮ ਰੱਖਿਆ ਸੀ। ਦੂਜੀ ਸਾਡੀ ਇਹ ਸੀ ਵੀ ਅਸੀਂ ਆਪਣੇ ਲੋਕਾਂ ਨੂੰ ਅਪੀਲ ਕੀਤੀ ਹੈ, ਪਰਸੋਂ ਅਸੀਂ ਮੀਟਿੰਗ ਕੀਤੀ ਸੀ ਕਿ ਸਾਰੇ ਲੋਕ ਆਪਣੇ ਭਰਾਵਾਂ ਦੀ, ਜਿਹੜੇ ਅੱਜ ਬਹੁਤ ਮੁਸੀਬਤ 'ਚ ਨੇ, ਉਹਨਾਂ ਦੀ ਮਦਦ ਦੇ ਲਈ ਅਸੀਂ ਸਾਰੇ ਉਪਰਾਲਾ ਕਰੀਏ ਤਾਂ ਕਿ ਉਹਨਾਂ ਦੀ ਜ਼ਿੰਦਗੀ ਦੁਬਾਰੇ ਅਸੀਂ ਲੀਹ ਤੇ ਲਿਆ ਸਕੀਏ। ਦੂਜੀ ਸਾਡੀ ਗੱਲ ਇਹ ਸੀ ਕਿ ਅਸੀਂ ਸੂਬੇ ਦੀ ਸਰਕਾਰ ਨੂੰ ਤੇ ਸੈਂਟਰ ਦੀ ਸਰਕਾਰ ਨੂੰ ਇਸ ਕਰਕੇ ਸਾਰੇ ਪੰਜਾਬ 'ਚ ਇਕੱਠ ਰੱਖੇ ਹੈ ਕਿ ਤੁਸੀਂ ਕੌਮੀ ਨੀਤੀ ਐਲਾਨ ਕਰੋ। ਜਦੋਂ ਤੱਕ ਇਹ ਕੌਮੀ ਨੀਤੀ ਐਲਾਨ ਨਹੀਂ ਕਰਦੇ, ਉਦੋਂ ਤੱਕ ਸੈਂਟਰ 75% ਫੰਡ ਨਹੀਂ ਦਿੰਦਾ, 25% ਇੱਥੋਂ ਨਹੀਂ ਆਏ ਦਿੰਦੇ। ਭਗਵੰਤ ਮਾਨ ਦੀ ਪੁਰਾਣੀ ਗੱਲ ਕਿ ਅਸੀਂ ਮੁਰਗੀ ਦਾ ਵੀ ਪੈਸਾ ਦੇਵਾਂਗੇ, ਉਹ ਐ ਵਿੱਚ ਵਿਚਾਲੇ ਰਹਿ ਜਾਣੀ ਹੈ। ਜਿਹੜੀ ਗੱਲ ਦੂਜੀ ਹੈ, ਹਰ ਇੱਕ ਮੁੱਖ ਮੰਤਰੀ ਦਾ ਇਹ ਫਰਜ਼ ਬਣਦਾ ਹੁੰਦਾ ਹੈ ਕਿ ਉਹ ਚਿੱਠੀ ਲਿਖੇ ਸੈਂਟਰ ਸਰਕਾਰ ਨੂੰ, ਤਾਂ ਕਿ ਕੌਮੀ ਨੀਤੀ ਇੱਥੇ ਲਾਗੂ ਹੋਵੇ, ਲੋਕਾਂ ਦਾ ਸਾਰਿਆਂ ਦਾ ਬਾਂਹ ਫੜੀ ਜਾ ਸਕੇ। ਪਰ ਭਗਵੰਤ ਮਾਨ ਕਹਿੰਦਾ ਹੈ, ਮੇਰਾ ਖਜ਼ਾਨਾ ਭਰਿਆ ਪਿਆ ਹੈ। ਜੇ ਇਹਦਾ ਖਜ਼ਾਨਾ ਭਰਿਆ ਪਿਆ ਹੈ, ਤਾਂ ਉਹ ਜਿਹੜੇ 4 ਲੱਖ ਏਕੜ ਜ਼ਮੀਨ ਮਰੀ ਹੈ, ਜਾਂ 1500 ਪਿੰਡ ਉਜੜੇ ਹੈ, ਜਾਂ 40 ਕੀਮਤੀ ਜਾਨਾਂ ਗਈਆਂ ਨੇ, ਜਾਂ ਉਹ ਲੋਕਾਂ ਦਾ ਸਾਰਾ ਘਰ ਘਰ ਤਬਾਹ ਹੋ ਗਿਆ, ਜੇ ਇਹਦਾ ਖਜ਼ਾਨਾ ਭਰਿਆ ਹੋਇਆ ਸੀ ਤਾਂ ਇਹਨੇ ਸਫਾਈ ਕਿਉਂ ਨਾ ਕੀਤੀ, ਤਾਂ ਇਹਨੇ ਉਹਦੀ ਮੁਰੰਮਤ ਕਿਉਂ ਨਾ ਕਰਵਾਈ? ਇਸ ਕਰਕੇ ਸਰਕਾਰ ਕੱਲੀਆਂ ਗੱਲਾਂ ਮਾਰਦੀ ਹੈ, ਕੱਲੇ ਮਜ਼ਾਕ ਕਰਦੀ ਹੈ। ਅਸੀਂ ਇਸ ਗੱਲ ਦਾ ਬਹੁਤ ਨੋਟਿਸ ਲਿਆ, ਕਿਉਂਕਿ ਇਹਨਾਂ ਦੇ ਮੰਤਰੀ ਇੱਥੋਂ ਤੱਕ ਹੈ ਵੀ ਐਂ ਕਹਿ ਲਓ ਇੰਨੇ ਘਬਰਾਏ ਹੋਏ ਹੈ ਕਿ ਲੋਕ ਉਹਨਾਂ ਨੂੰ ਪੁੱਛ ਰਹੇ ਹੈ ਕਿ ਤੁਸੀਂ ਹੈਲੀਕਾਪਟਰ ਦੇ ਗਏ, ਹੈਲੀਕਾਪਟਰ ਲੋਕ ਖਾ ਨਹੀਂ ਸਕਦੇ, ਲੋਕਾਂ ਦੇ ਪਸ਼ੂਆਂ ਨੂੰ ਬਚਾ ਨਹੀਂ ਸਕਦਾ, ਲੋਕਾਂ ਦੇ ਘਰਾਂ ਨੂੰ ਪਾਣੀ ਰੋਕ ਨਹੀਂ ਸਕਦਾ। ਇਹ ਜਿਹੜਾ ਤੁਸੀਂ ਮਜ਼ਾਕੀਆ ਲੋਕਾਂ ਨਾਲ ਮਜ਼ਾਕ ਕਰ ਰਹੇ ਹੋ, ਇਹਦੀ ਅਸੀਂ ਐਨ ਸਾਰੇ ਪੰਜਾਬ ਦੇ ਵਿੱਚ ਸਖਤ ਵਿਰੋਧ ਕਰਦੇ ਹਾਂ ਤੇ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਉਹ ਜਿਹੜੇ ਲੋਕ ਉੱਜੜ ਗਏ, ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾ ਸਕੇ, ਤਾਂ ਕਿ ਉਹ ਆਪਣੀ ਜੀਵਨ ਦੀ ਗੱਡੀ ਤੋਰ ਸਕਣ।